ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਢਿਲਵਾਂ ਤੋਂ ਸ਼ੁਰੂ ਕਰਕੇ ਨਡਾਲਾ ਬੇਗੋਵਾਲ, ਭੁਲੱਥ ਤੋਂ ਸੁਭਾਨਪੁਰ ਤੱਕ ਭਾਜਪਾ ਦੇ ਖਿਲਾਫ ਮਾਰਚ ਕੱਢਿਆ ਗਿਆ। ਕਿ ਰੈਲੀਆਂ ਨੂੰ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬਨਾਮਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਭਾਜਪਾ ਦੇ ਉਮੀਦਵਾਰ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ, ਕਿਉਂਕਿ ਭਾਜਪਾ ਨੇ ਪੰਜ ਸਾਲ ਕਾਰਪੋਰੇਟ ਘਰਾਣਿਆਂ ਦੀ ਸੇਵਾ ਕੀਤੀ। ਦੇਸ਼ ਦਾ ਰੇਲਵੇ, ਜਹਾਜ਼ ਬੰਦਰਗਾਹ ਤੇ ਹੋਰ ਵੱਡੇ ਵੱਡੇ ਕਾਰਖਾਨੇ ਕਾਰਪੋਰੇਟ ਕੰਪਨੀਆਂ ਦੇ ਹੱਥ ਵਿੱਚ ਦੇ ਦਿੱਤੀਆਂ ਹਨ। ਭੂਮੀ ਅਧਿਗ੍ਰਹਿਣ ਕਾਨੂੰਨ ਵਿੱਚ ਤਬਦੀਲੀ ਕਰਕੇ ਕਾਰਪੋਰੇਟ ਨੂੰ ਆਪਣੇ ਪ੍ਰੋਜੈਕਟਾਂ ਲਈ ਕਿਸਾਨਾਂ ਦੀ ਜ਼ਮੀਨ ਖੋਹਣ ਦੀ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਹੈ। ਕੇਂਦਰ ਨੇ ਡੈਮ ਸੇਫਟੀ ਐਕਟ ਬਣਾ ਕੇ ਕੇਂਦਰ ਨੇ ਨਾ ਕੇਵਲ ਡੈਮਾਂ ਬਲਕਿ ਰਾਜਾਂ ਦੇ ਪਾਣੀਆਂ ਨੂੰ ਖੋਹ ਲਿਆ ਹੈ। ਇਸ ਤੋਂ ਇਲਾਵਾ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ ਨੇ ਵੀ ਭੁਲੱਥ ਦੇ ਸੁਭਾਨਪੁਰ ਸੰਬੋਧਨ ਕਰਦਿਆਂ ਕਿਹਾ ਕਿ ਜਦੋਂ ਭਾਜਪਾ ਸਰਕਾਰ ਸਾਨੂੰ ਦਿੱਲੀ ਵਿੱਚ ਵੜਨ ਨਹੀਂ ਦਿੰਦੀ ਤਾਂ ਫਿਰ ਅਸੀਂ ਵੀ ਭਾਜਪਾ ਦੇ ਉਮੀਦਵਾਰਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿਆਂਗੇ। ਇਸ ਤੋਂ ਇਲਾਵਾ ਕਿਰਤੀ ਕਿਸਾਨ ਯੂਨੀਅਨਾਂ ਦੇ ਜ਼ਿਲ੍ਹਾ ਮੀਤ ਪ੍ਰਧਾਨ ਗੁਰਦਿਆਲ ਸਿੰਘ ਬੂਹ, ਜ਼ਿਲ੍ਹਾ ਪ੍ਰੈਸ ਸਕੱਤਰ ਕੁਲਵਿੰਦਰ ਸਿੰਘ ਭੰਡਾਲ ਬੇਟ, ਜ਼ਿਲ੍ਹਾ ਵਿੱਤ ਸਕੱਤਰ ਬਿਕਰਮਜੀਤ ਸਿੰਘ ਬੀਲਾ, ਜ਼ਿਲ੍ਹਾ ਕਮੇਟੀ ਮੈਂਬਰ ਭਜਨ ਸਿੰਘ ਸੰਗੋਜਲਾ, ਸੱਜਣ ਸਿੰਘ ਭੰਡਾਲ ਬੇਟ, ਸੀਤਲ ਸਿੰਘ ਸੰਗੋਜਲਾ, ਮਲਕੀਤ ਸਿੰਘ ਧਾਲੀਵਾਲ ਬੇਟ, ਬਲਵੀਰ ਸਿੰਘ ਫਜ਼ਲਾਬਾਦ, ਦਿਲਬਾਗ ਸਿੰਘ ਨੂਰਪੁਰ ਰਾਜਪੂਤਾ, ਸਤਪਾਲ ਸਿੰਘ ਗੜਾਣੀ, ਰਜਿੰਦਰ ਸਿੰਘ ਢਿਲਵਾਂ, ਦਰਸ਼ਨ ਸਿੰਘ ਮਨਸੂਰਵਾਲ, ਦਲਬੀਰ ਸਿੰਘ ਧਾਲੀਵਾਲ ਬੇਟ, ਨਡਾਲਾ ਬਲਾਕ ਪ੍ਰਧਾਨ ਜਗਜੀਤ ਸਿੰਘ ਔਜਲਾ ਆਦਿ ਨੇ ਵੀ ਸੰਬੋਧਨ ਕੀਤਾ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਤੇ ਹੁਣ ਵੀ ਮੋਦੀ ਨੂੰ ਪਿੰਡਾਂ ਤੋਂ ਵੜਨ ਤੋਂ, ਬੀਜੇਪੀ ਨੂੰ ਵੜਨ ਤੋਂ ਰੋਕਿਆ ਜਾਊਗਾ। ਇਸ ਤਰ੍ਹਾਂ ਪਿੰਡਾਂ ਚੋਂ ਭਜਾਇਆ ਜਾਊਗਾ ਜਿੱਦਾਂ ਜੱਟ ਮਾਰਾ ਗਾਂ ਨੂੰ ਖੇਤ ਦੇ ਵਿੱਚੋਂ ਭਜਾਉਂਦਾ। ਤੇ ਇਸ ਕਰਕੇ ਇਹ ਨਾਅਰਾ ਦਿੱਤਾ ਗਿਆ ਕਿ ਬੀਜੇਪੀ ਨੂੰ ਹਰਾਓ ਤੇ ਬੀਜੇਪੀ ਨੂੰ ਪਿੰਡਾਂ ਚੋਂ ਭਜਾਓ ਤੇ ਆਪਣਾ ਦੇਸ਼ ਬਚਾਓ। ਇਸ ਕਰਕੇ ਜ਼ਿਆਦਾ ਸਮਾਂ ਨਹੀਂ ਲਾਉਂਦੇ ਹੋਏ ਬੰਦੇ ਜਿੰਨੇ ਆਏ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਅੱਗੇ ਤੋਂ ਵੀ ਇਹ ਤਾਂ ਕੋਈ ਵੀ ਸੱਦਾ ਲੱਗੇ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਇੱਥੇ ਹੁਣ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨੂੰ ਵੋਟ ਨਾ ਪਾਓ, ਬੀਜੇਪੀ ਨੂੰ ਖਾਸ ਕਰਕੇ ਵੀਰੋ ਭਜਾਓ। ਬਾਕੀ ਤੁਹਾਡੇ ਨਾਲ ਸਾਡੇ ਪ੍ਰਧਾਨ ਸਾਹਿਬ ਨੇ ਗੱਲਾਂ ਕੀਤੀਆਂ ਹੀ ਬਥੇਰੀਆਂ। ਖਾਸ ਕਰਕੇ ਮੋਦੀ ਨੂੰ ਭਜਾਓ, ਮੋਦੀ ਨੂੰ ਵੋਟ ਨਾ ਪਾਓ, ਬੀਜੇਪੀ ਨੂੰ ਭਜਾਓ, ਇਹ ਬਹੁਤ ਜ਼ਰੂਰੀ ਆ। ਨਹੀਂ ਤੇ ਤੁਹਾਨੂੰ ਆਉਣ ਵਾਲੇ ਕੋਈ ਪੰਜਾਂ ਛੇਆਂ ਸਾਲਾਂ 'ਚ ਜੇ ਐਤਕੀਂ ਮੋਦੀ ਬਣ ਜਾਂਦਾ ਤੇ ਆਪਣੇ ਆਪ ਹੀ ਲੋਕਾਂ ਨੂੰ ਪਤਾ ਲੱਗਣਾ ਕਿ ਇਹ ਲੋਕ ਜਿਹੜੇ ਧੁੱਪੇ ਸੜਦੇ ਸੀ, ਇਹ ਸਹੀ ਬੋਲਦੇ ਸੀ ਕਿ ਗਲਤ ਬੋਲੀ ਜਾਂਦੇ ਸੀ। ਜੇ ਮੋਦੀ ਬਣ ਗਿਆ, ਤੁਹਾਨੂੰ ਆਟੋਮੈਟਿਕ ਪਤਾ ਲੱਗਣਾ ਵਾ ਇਹ ਸਾਰੀ ਦੁਨੀਆ ਨੂੰ, ਸਾਨੂੰ ਵੀ ਵਿੱਚ ਹੀ ਲੱਗਣਾ।
ਇਹ ਆਪ ਜਾਣ ਲਿਓ, ਜਿੱਥੇ ਵੀ ਕਿਸੇ ਦੀ ਕੋਈ ਰਿਸ਼ਤੇਦਾਰੀ ਆ ਬਾਹਰਲੇ ਸੂਬਿਆਂ 'ਚ, ਬਾਹਰ ਕਿਤੇ ਵੀ, ਇੱਥੇ ਉੱਥੇ, ਸਾਰੇ ਲੋਕ ਇੱਕ ਦੂਜੇ ਨੂੰ ਰੋਕੋ, ਬੀਜੇਪੀ ਨੂੰ ਵੋਟ ਨਾ ਪਾਓ। ਹੋਰ ਬਥੇਰੀਆਂ ਪਾਰਟੀਆਂ ਤੁਰੀਆਂ ਫਿਰਦੀਆਂ, ਹੋਰ ਕਿਸੇ ਨੂੰ ਪਾ ਲਓ। ਉਹ ਇੱਕ ਕੁੜੀ ਗੱਲ ਸੁਣਾਉਂਦਾ ਸੀ, ਥੋੜੇ ਦਿਨ ਹੋ ਗਏ ਅਸੀਂ ਸਟੇਜ ਤੇ ਸੁਣੀ। ਇੱਕ ਕੋਹੜਾ ਸੀ, ਉਹ ਕਹਿੰਦਾ ਉੱਥੇ ਬੜੀਆਂ ਮੱਕੀਆਂ ਬੈਠੀਆਂ ਸੀ ਤੇ ਕਿਸੇ ਨੇ ਮੱਕੀਆਂ ਦਾਤੀਆਂ। ਉਹ ਕਹਿੰਦਾ, ਯਾਰ ਤੂੰ ਬੜੀ ਗਲਤੀ ਕੀਤੀ ਆ। ਕਹਿੰਦਾ, ਕੀ ਗੱਲ? ਕਹਿੰਦਾ, ਅਗਲੀਆਂ ਮੱਕੀਆਂ ਤੇ ਰੱਜ ਗਈਆਂ ਸੀ ਬਹੁਤ, ਤੇ ਹੁਣ ਤੇ ਨਵੀਆਂ ਮੱਕੀਆਂ ਬਹਿਣਗੀਆਂ, ਮੈਨੂੰ ਬੜੀ ਤੰਗੀ ਆਉਣੀ ਆ। ਇਹ ਗੱਲ ਆ ਵੀ ਇਹ ਮੱਕੀਆਂ ਸਾਰੀਆਂ ਰੱਜੀਆਂ ਹੋਈਆਂ ਵਾ, ਇਹਨਾਂ ਨੂੰ ਕੋਈ ਪਰਵਾਹ ਨਹੀਂ ਦੁਨੀਆ ਦੀ, ਇਹਨਾਂ ਨੂੰ ਕੋਈ ਦੀਂਹਦਾ ਨਹੀਂ ਗਾ, ਨਾ ਕੋਈ ਕਿਸਾਨ, ਨਾ ਮਜ਼ਦੂਰ ਜਾਂ ਮੁਲਾਜ਼ਮ। ਕਿਸੇ ਬੀਜੇਪੀ ਨੂੰ ਵੋਟ ਨਾ ਪਾਓ, ਬੀਜੇਪੀ ਨੂੰ ਭਜਾਓ, ਬੀਜੇਪੀ ਨੂੰ ਹਰਾਓ, ਬੀਜੇਪੀ ਨੂੰ ਵੋਟ ਨਾ ਪਾਓ। ਦੋ ਤਿੰਨ ਨਾਰੇ ਲਾ ਲਈਏ ਤੇ ਫਿਰ ਆਪਾਂ ਧੁੱਪ ਬੜੀ ਆ, ਛੁੱਟੀ ਕਰ ਲਈਏ। ਕਿਸਾਨਾਂ ਦਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਵੱਡੇ ਘਰਾਣੇ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬੋਲੇ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਭੈਣ ਭਰਾਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੜ੍ਹਨਾ ਇਲੈਕਸ਼ਨ ਦਾ ਮਾਹੌਲ ਚੱਲ ਰਿਹਾ ਤੇ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਬੀਜੇਪੀ ਦਾ ਵਿਰੋਧ ਕਰ ਰਹੀਆਂ ਵੀ ਇਹਨੂੰ ਵੋਟ ਨਾ ਪਾਈ ਜਾਵੇ। ਦੂਸਰੀਆਂ ਪਾਰਟੀਆਂ ਵੀ ਆ ਰਹੀਆਂ, ਪਰ ਬੀਜੇਪੀ ਦਾ ਹੀ ਵਿਰੋਧ ਕਿਉਂ ਕਰ ਰਹੇ ਆ? ਕਿਉਂਕਿ ਬੀਜੇਪੀ ਨੇ ਜੋ ਦੇਸੀ ਤੇ ਵਿਦੇਸ਼ੀ ਕਾਰਪੋਰੇਟ ਕੰਪਨੀਆਂ ਸੀ ਉਹਦੀ ਮਨਸ਼ਾ ਦੇ ਅਨੁਸਾਰ ਕੰਮ ਕੀਤਾ। ਇਸ ਦਾ ਸਮਝੌਤਾ ਕੀਤਾ ਕਿ ਦੇਸ਼ ਨੂੰ ਹਿੰਦੂ ਰਾਸ਼ਟਰਵਾਦ ਬਣਾਇਆ ਜਾਣਾ, ਉਹਦੀ ਲਗਾਤਾਰ ਉਸ ਤੇ ਵੀ ਉਹਨੇ ਆਪਣਾ ਜਿਹੜਾ ਵਾ ਪੂਰਾ ਜ਼ੋਰ ਲਾਇਆ। ਜੰਮੂ ਕਸ਼ਮੀਰ ਨੂੰ ਦੀ ਘੇਰਾਬੰਦੀ ਕੀਤੀ ਗਈ, ਉਹਦੇ ਦੋ ਪ੍ਰਸ਼ਾਂਤ ਬਣਾਏ ਗਏ, ਉੱਥੇ ਢਾਈ ਲੱਖ ਫੌਜ ਲਾ ਕੇ ਉਹਨੂੰ ਇੱਕ ਜੇਲ੍ਹ ਬਣਾਇਆ ਗਿਆ। ਉੱਥੋਂ ਦੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਬਾਹਰ ਕੀ ਹੋ ਰਿਹਾ ਤੇ ਸਾਡੀ ਸਟੇਟ ਦੇ ਵਿੱਚ ਕੀ ਹੋ ਰਿਹਾ। ਉੱਥੇ ਇੰਟਰਨੈਟ ਸੇਵਾਵਾਂ ਵੀ ਬੰਦ ਕੀਤੀਆਂ ਗਈਆਂ। ਇਸੇ ਤਰ੍ਹਾਂ ਹੀ ਐਨ ਆਰ ਸੀ ਦਾ ਕਾਨੂੰਨ ਲਿਆਂਦਾ ਗਿਆ ਤੇ ਸ਼ਹੀਨ ਬਾਗ ਵਿੱਚ ਸਟੂਡੈਂਟਾਂ ਨੇ ਆਪਣਾ ਜਿਹੜਾ ਮੋਰਚਾ ਲਗਾਇਆ, ਉਦੋਂ ਵੀ ਲੋਕਡਾਊਨ ਲੱਗਾ। ਲੋਕਡਾਊਨ ਹੁੰਦਿਆਂ ਵੀ ਉਹਨਾਂ ਲੋਕਾਂ ਤੇ, ਸਟੂਡੈਂਟਾਂ ਤੇ ਤਸ਼ੱਦਦ ਕੀਤਾ ਗਿਆ। ਉੱਥੇ ਆਰਐਸਐਸ ਦੇ ਗੁੰਡਿਆਂ ਨੇ ਪੁਲਿਸ ਦੀਆਂ ਵਰਦੀਆਂ ਪਾ ਕੇ ਉਹ ਲੜਕੀਆਂ ਤੇ ਲੜਕਿਆਂ ਤੇ ਲੜਕਿਆਂ ਤੇ ਡਾਂਗਾਂ ਦੇ ਨਾਲ ਤਸ਼ੱਦਦ ਕੀਤਾ ਤੇ ਉਹਨਾਂ ਨੂੰ ਉੱਥੋਂ ਕੁੱਟਿਆ ਗਿਆ ਤੇ ਮਾਰਿਆ ਗਿਆ। ਇਹ ਸਰਕਾਰ ਨੇ ਸੁਪਰੀਮ ਕੋਰਟ ਤੇ ਵੀ ਆਪਣਾ ਪੂਰਾ ਕਬਜ਼ਾ ਕੀਤਾ। ਜਿਹੜਾ ਫੈਸਲਾ ਨਹੀਂ ਸੀ ਹੋ ਸਕਦਾ, ਅੱਜ ਉਹ ਵੀ ਤੁਹਾਡੇ ਸਾਹਮਣੇ ਹੋਇਆ। ਬਾਬਰੀ ਮਸਜਿਦ ਵਾਲਾ ਫੈਸਲਾ ਵੀ ਹੋਇਆ ਤੇ ਉੱਥੇ ਉਹ ਜਾਂ ਪਿੰਡਾਂ ਦੇ ਵਿੱਚ ਨਾ ਵੜਨ ਦਿੱਤਾ ਜਾਵੇ। ਜਦੋਂ ਪਤਾ ਲੱਗੇ ਕਿ ਉਹ ਚੋਣ ਰੈਲੀ ਕਰਨ ਆ ਰਿਹਾ ਜਾਂ ਕੋਈ ਮੀਟਿੰਗ ਕਰਨ ਆ ਰਿਹਾ, ਉਸ ਨੂੰ ਪਹਿਲਾਂ ਹੀ ਸ਼ਹਿਰ ਦੇ ਬਾਹਰ ਹੀ ਘੇਰਿਆ ਜਾਵੇ ਇਕੱਠੇ ਹੋ ਕੇ ਤੇ ਉੱਥੋਂ ਹੀ ਵਾਪਸ ਮੋੜਿਆ ਜਾਵੇ। ਜੇਕਰ ਲੋੜ ਪਵੇ ਤੇ ਕਿਰਤੀ ਕਿਸਾਨ ਯੂਨੀਅਨ ਉੱਥੇ ਪਹੁੰਚ ਕੇ ਨਾਲ ਬਰਾਬਰ ਤੇ ਉਹਨੂੰ ਉਹਨੂੰ ਵਾਪਸ ਮੋੜਨ ਦੇ ਵਿੱਚ ਨਾਲ ਮਦਦ ਕਰੇਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।